ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਨਵੇਂ ਪ੍ਰਕਰਨ ਵਿੱਚ ਸ਼ੁਰੂ ਕੀਤੇ ਹਨ ਇੱਕ ਸਥਾਈ ਤੇ ਅੰਤਰੇ ਦੇ ਨਾਲ ਕੁਇਕ ਲਰਨਿੰਗ ਦੇ ਅੰਡਰ ਕੁਝ ਸ਼ਬਦ, ਜੋ ਕਿ ਆਪਾਂ ਹੁਣ ਵਿਸਾਖੀ ਦੇ ਸ਼ਬਦ ਕਰਨ ਜਾ ਰਹੇ ਹਾਂ, ਜੋ ਕਿ ਖਾਲਸਾ ਸਾਜਨਾ ਦਿਵਸ ਵਾਲੇ ਦਿਨ ਆਪ ਜੀ ਗਾਇਨ ਕਰ ਸਕਦੇ ਹੋ। ਤੇ ਇਸ ਸ਼ਬਦ ਨੂੰ ਸੰਪੂਰਨ ਰੂਪ ਵਿੱਚ ਆਪ ਜੀ ਡਿਸਕ੍ਰਿਪਸ਼ਨ ਵਿੱਚ ਦਿੱਤੇ ਹੋਏ ਲਿੰਕ ਵਿੱਚ ਜਾ ਕੇ ਦੇਖ ਸਕਦੇ ਹੋ ਤੇ ਅਦਰਵਾਈਜ਼ ਇੱਥੋਂ ਵੀ ਸਥਾਈ ਤੇ ਅੰਤਰਾ ਆਪ ਜੀ ਸਿੱਖ ਸਕਦੇ ਹੋ ਤੇ ਉਸੇ ਅਕੋਰਡਿੰਗ ਸਾਰਾ ਸ਼ਬਦ ਹੁੰਦਾ ਹੈ। Ehe Mor Aagya Suno Hai Pyaare, Bina Teg Kesang Devo Na Didare, Devo Na Didare। Ehe Mor Aagya Suno Hai Pyaare, Bina Teg Kesang Devo Na Didare, Devo Na Didare। Ehe Mor Baina Mannai So Joi, Tisai Ich Puri Sabhai Jan Hoi। Ehe Mor Baina Mannai So Joi, Tisai Ich Puri Sabhai Jan Hoi, Sabhai Jan Hoi, Sabhai Jan Hoi। Ehe Mor Aagya। Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।